ਗੁਰਦਾਸ ਜੀ ਵਾਰਾਂ ਦੀ ਕਥਾ ਵਿਚਾਰ ਸਾਂਝੀ ਕਰਨ ਲੱਗੇ ਹਾਂ। ਸੋ ਟਿੱਕਾ ਸੋ ਛਤਰ ਸਿਰ, ਸੋਈ ਸੱਚਾ ਤਖਤ ਟਿਕਾਈ। ਗੁਰੂ ਨਾਨਕ ਹੰਦੀ ਗੁਰੂ ਅੰਗਦ ਦੀ ਦੇਹੀ ਫਿਰਾਈ। ਦਿੱਤਾ ਛੋੜ ਕਰਤਾਰਪੁਰ, ਬੈਠੇ ਖਡੂਰੇ ਜੋਤ ਜਗਾਈ। ਜੰਮੇ ਪੂਰਬ ਬੀਜਿਆ ਵਿੱਚ, ਵਿੱਚ ਹੋਰ ਕੂੜੀ ਚਤੁਰਾਈ। ਲਹਿਣੇ ਪਾਈ ਨਾਨਕ ਦੇਣੀ ਅਮਰਦਾਸ ਘਰ ਆਈ। ਗੁਰ ਬੈਠਾ ਅਮਰ ਸਰੂਪ ਹੋਏ, ਗੁਰਮੁਖ ਪਾਈ ਦਾਤ ਇਲਾਹੀ। ਫੇਰ ਵਸਾਇਆ ਗੋਇੰਦਵਾਲ, ਅਚਰਜ ਖੇਲ ਨਾ ਲਖਿਆ ਜਾਈ। ਦਾਤ ਜੋਤ ਖਸਮੈ ਵਡਿਆਈ। ਉਹ ਤਿਲਕ ਉਹ ਛਤਰ ਸਿਰ ਸਿੰਘਾਸਣ ਪਰ ਬਿਰਾਜਮਾਨੀ ਉਹ ਗੁਰੂ ਨਾਨਕ ਦੇ ਹੱਥ ਦੀ ਛਾਪ ਅਰਥਾਤ ਸ਼ਕਤੀਆਂ ਮਿਲੀ ਅਰ ਗੁਰੂ ਅੰਗਦ ਜੀ ਦੀ ਦੋਹੀ ਫਿਰ ਗਈ ਕਿ ਅੱਗੇ ਨੂੰ ਇਹ ਗੁਰੂ ਹੋਏ। ਹੁਣ ਸ੍ਰੀ ਗੁਰੂ ਅੰਗਦ ਜੀ ਨੇ ਕਰਤਾਰਪੁਰ ਨੂੰ ਛੱਡ ਦਿੱਤਾ ਤੇ ਖਡੂਰ ਨਾਮੇ ਗ੍ਰਾਮ ਵਿਖੇ ਆਪਣੀ ਰੋਸ਼ਨੀ ਦਿੱਤੀ। ਪੂਰਬ ਦਾ ਜੋ ਬੀਜ ਬੀਜਿਆ ਹੈ, ਉਹ ਮਿਲਦਾ ਹੈ, ਹੋਰ ਵਿੱਚ ਵਿੱਚ ਦੀਆਂ ਚਤੁਰਾਈਆਂ ਝੂਠੀਆਂ ਹਨ। ਭਾਵ ਦਾਸੂ ਤੇ ਦਾਤੂ ਪੁੱਤਰ ਬੈਠੇ ਰਹੇ ਤੇ ਸ੍ਰੀ ਅਮਰਦਾਸ ਜੀ ਨੇ ਟਹਿਲੋ ਮਹਿਲ ਪਾ ਲਿੱਤਾ। ਲਹਿਣੇ ਨੇ ਤਾਂ ਗੁਰੂ ਨਾਨਕ ਜੀ ਤੋਂ ਗੱਦੀ ਪਾਈ, ਹੁਣ ਇਹਨਾਂ ਨੂੰ ਗੁਰੂ ਅਮਰਦਾਸ ਜੀ ਦੇ ਘਰ ਦੇਣੀ ਆਈ। ਭਾਵ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਹੀ ਗੁਰਿਆਈ ਦੀ ਗੱਦੀ ਬਖਸ਼ ਦਿੱਤੀ। ਅਮਰ ਸਰੂਪ ਹੋ ਕੇ ਗੁਰੂ ਅਮਰਦਾਸ ਜੀ ਗੱਦੀ ਪਰ ਬੈਠੇ। ਗੁਰੂ ਅੰਗਦ ਜੀ ਦੇ ਦੁਆਰਾ ਈਸ਼ਵਰੀਯ ਦਾਤ ਮਿਲੀ। ਇਹਨਾਂ ਨੇ ਗੋਇੰਦਵਾਲ ਫੇਰ ਆਕਰ ਵਸਾਇਆ। ਵੱਡਾ ਅਚਰਜ ਖੇਲ ਕੀਤਾ ਜੋ ਸਮਝਿਆ ਨਹੀਂ ਜਾਂਦਾ। ਦਾਤ ਤੇ ਜੋਤ ਸਭ ਵਾਹਿਗੁਰੂ ਦੀ ਵਡਿਆਈ ਹੈ, ਜਿਸ ਨੂੰ ਦੇਵੇ ਉਸ ਨੂੰ ਮਿਲਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾਵ ਗੁਰੂ ਅੰਗਦ ਜੀ ਉਹ ਸਰੂਪ ਗੁਰੂ ਨਾਨਕ ਦਾ ਉਸੇ ਸ਼ਕਤੀ ਵਾਲੇ ਗੱਦੀ ਪਰ ਬੈਠੇ। ਉਹਨਾਂ ਨੂੰ ਤਾਂ ਇਹ ਦਾਤ ਮਿਲਣੀ ਹੀ ਸੀ। ਪੂਰਬ ਬੀਜਿਆ ਜੰਮਣਾ ਹੀ ਸੀ। ਦਾਸੂ ਦਾਤੂ ਜੀ ਵਿੱਚ ਕੂੜੀ ਚਤੁਰਾਈ ਸੀ ਕਿ ਹੱਕਾਂ ਤੋਂ ਬਿਨਾਂ ਲੈ ਜਾਈਏ। ਲਿਜਾਣੀ ਗੁਰੂ ਅਮਰਦਾਸ ਜੀ ਨੇ ਸੀ। ਜਿਨ੍ਹਾਂ ਦਾ ਹੱਕ ਸੀ ਸੋ ਲੈ ਗਏ ਅਰ ਗੁਰੂ ਸਰੂਪ ਹੋ ਕੇ ਗੋਇੰਦਵਾਲ ਜਾ ਬਿਰਾਜੇ। ਦਾਤ ਜੋ ਉਹ ਦਾਤ ਹੈ ਜੋ ਗੁਰੂ ਜੀ ਨੇ ਅੱਗੋਂ ਸੰਸਾਰ ਨੂੰ ਬਖਸ਼ੀ। ਉਸ ਦਾਤ ਦਾ ਜੋ ਚਾਨਣ ਗੁਰੂ ਜੀ ਨੇ ਦੁਨੀਆ ਨੂੰ ਕਰ ਦਿੱਤਾ, ਉਹ ਜੋਤ ਹੈ। ਸੋ ਦੋਵੇਂ ਵਾਹਿਗੁਰੂ ਦੀ ਵਡਿਆਈ ਪ੍ਰਗਟ ਕਰਦੀਆਂ। ਆਖੋ ਸਤਿਨਾਮ ਵਾਹਿਗੁਰੂ। ਦੀਚੈ ਪੂਰਬ ਦੇਵਣਾ, ਜਿਸ ਦੀ ਵਸਤ ਤਿਸੈ ਘਰ ਆਵੈ। ਬੈਠਾ ਸੋਢੀ ਪਾਤਸ਼ਾਹੋ, ਰਾਮਦਾਸ ਸਤਿਗੁਰ ਕਹਾਵੈ। ਪੂਰਨ ਤਾਲ ਖਟਾਇਆ ਅੰਮ੍ਰਿਤ ਸਰ ਵਿੱਚ ਜੋਤ ਜਗਾਵੈ। ਉਲਟਾ ਖੇਲ ਖਸਮ ਦਾ, ਉਲਟੀ ਗੰਗ ਸਮੁੰਦਰ ਸਮਾਵੈ। ਦਿੱਤਾ ਲਹੀ ਆਪਣਾ, ਦਿੱਤਾ ਕਿਛ ਹੱਥ ਨ ਆਵੈ।
ਅਣਦਿੱਤਾ ਕਿਛ ਹੱਥ ਨ ਆਵੈ। ਫਿਰ ਆਈ ਘਰ ਅਰਜਨੈ ਪੁੱਤ ਸੰਸਾਰੀ ਗੁਰੂ ਕਹਾਵੈ। ਜਾਣ ਨ ਦੇਸਾ ਸੋਢੀਉ ਹੋਰਸ ਅਜਰ ਨ ਜਰਿਆ ਜਾਵੈ, ਘਰ ਹੀ ਕੀ ਵਥ ਕਰੇ ਰਹਾਵੈ। ਜਿਸ ਦਾ ਦੇਣਾ ਪਹਿਲੋਂ ਦਾ ਹੀ ਹੋਵੇ ਤੇ ਜਿਸ ਦੇ ਘਰ ਦੀ ਚੀਜ਼ ਉਸੇ ਦੇ ਘਰ ਹੀ ਆਉਂਦੀ ਹੈ। ਹੁਣ ਸੋਢੀ ਪਾਤਸ਼ਾਹ ਹੋ ਕੇ ਗੱਦੀ ਪਰ ਬੈਠੇ ਤੇ ਰਾਮਦਾਸ ਸਤਿਗੁਰੂ ਪ੍ਰਸਿੱਧ ਕਹਾਏ। ਅੰਮ੍ਰਿਤਸਰ ਵਿਖੇ ਸੁਧਾ ਸਰੋਵਰ ਨਾਮੀ ਤਲਾਉ ਖੱਟ ਕੇ ਪੂਰਨ ਕੀਤਾ ਅਰ ਜੋਤ ਦਾ ਪ੍ਰਕਾਸ਼ ਕੀਤਾ। ਖਸਮ ਦਾ ਕੌਤਕ ਉਲਟਾ ਹੈ। ਹੋਰ ਨਦੀਆਂ ਪੱਛਮ ਨੂੰ ਜਾ ਕੇ ਅਰਬ ਸਾਗਰ ਵਿਖੇ ਜਾਂਦੀਆਂ ਹਨ, ਪਰ ਗੰਗਾ ਨਦੀ ਉੱਤਰੋਂ ਹੋ ਕੇ ਪੂਰਬ ਵੱਲ ਇਹਨਾਂ ਤੋਂ ਉਲਟੀ ਜਾ ਕੇ ਬੰਗਾਲੇ ਸਮੁੰਦਰ ਵਿਖੇ ਮਿਲਦੀ। ਆਪਣਾ ਦਿੱਤਾ ਲਈਦਾ ਹੈ, ਬਿਨਾਂ ਦਿੱਤੇ ਕੁਝ ਹੱਥ ਨਹੀਂ ਆਉਂਦਾ। ਫੇਰ ਗੁਰੂ ਅਰਜਨ ਦੇਵ ਜੀ ਦੇ ਘਰ ਗੁਰਿਆਈ ਆਈ। ਸੰਸਾਰੀ ਪੁੱਤਰ ਬੇਦੀ ਬੇਟਾ ਗੁਰੂ ਕਹਾਇਆ। ਮਾਤਾ ਭਾਨੀ ਜੀ ਨੇ ਪੁੱਤਰ ਨੂੰ ਬਚਨ ਕੀਤਾ, ਹੇ ਪੁੱਤਰ, ਹੁਣ ਸੋਢੀਓਂ ਗੱਦੀ ਮੈਂ ਨਹੀਂ ਜਾਣ ਦੇਵਾਂਗੀ। ਇਹ ਵੱਡੀ ਅਜਰ ਚੀਜ਼ ਹੈ, ਇਸ ਦਾ ਜਰਨਾ ਹੋਰ ਦੇ ਨਹੀਂ ਹੋਊ, ਘਰ ਦੀ ਚੀਜ਼ ਘਰੇ ਹੀ ਰਹੂ। ਇੱਥੇ ਦ੍ਰਿਸ਼ਟਾਂਤ ਹੈ ਕਿ ਪੁੱਤਰ ਮੋਹਨ ਤੇ ਮੋਹਰੀ ਬੈਠੇ ਰਹੇ। ਗੁਰਿਆਈ ਰੂਪ ਗੰਗਾ ਉਲਟ ਕੇ ਗੁਰੂ ਰਾਮਦਾਸ ਜਵਾਈ ਨੂੰ ਪ੍ਰਾਪਤ ਹੋ ਗਈ। ਆਖੋ ਸਤਿਨਾਮ ਵਾਹਿਗੁਰੂ। ਜਿਸ ਕੀ ਵਸਤ ਤਿਸੈ ਘਰ ਆਵੈ ਦਾ ਭਾਵ ਇਹ ਹੈ ਕਿ ਅੱਗੇ ਗੱਦੀ ਘਰੋਂ ਬਾਹਰ ਗਈ, ਪਰ ਜੇ ਘਰ ਦਾ ਹੀ ਕੋਈ ਹੱਕਦਾਰ ਹੋ ਜਾਵੇ ਤਦ ਜਿਸ ਦੇ ਘਰ ਵਿੱਚ ਚੀਜ਼ ਹੋਵੇ ਉਸ ਦੇ ਘਰਾਣੇ ਵਿੱਚ ਹੀ ਰਹਿ ਸਕਦੀ ਹੈ। ਜਿਸ ਤਰ੍ਹਾਂ ਸ੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਆਪ ਨੂੰ ਹੱਕਦਾਰ ਬਣਾਇਆ ਤਾਂ ਜਵਾਈ ਨੂੰ ਹੀ ਗੱਦੀ ਮਿਲ ਗਈ, ਜੋ ਫਿਰ ਸੋਢੀਆਂ ਵਿੱਚ ਘਰੇ ਹੀ ਰਹਿ ਗਈ। ਸੋ ਇਸ ਕਰਕੇ ਘਰ ਵਿੱਚ ਹੀ ਲਾਇਕਾਂ ਦੇ ਆਉਣ ਦੀ ਦਰਗਾਹ ਵੱਲੋਂ ਆਗਿਆ ਹੋ ਗਈ। ਹੱਕਦਾਰ ਪੁੱਤਰ ਹੀ ਹੋ ਕੇ ਆਉਣ ਲੱਗ ਪਏ। ਫਿਰ ਉਹੀ ਘਾਲਾਂ ਕਰਕੇ ਹੱਕ ਸਾਬਤ ਕਰਕੇ ਗੁਰੂ ਹੋ ਗਏ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵੱਡਾ ਜੋਧਾ ਬਹੁ ਪਰਉਪਕਾਰੀ। ਪੁੱਛਨ ਸਿੱਖ ਅਰਦਾਸ ਕਰ, ਛੇ ਮਹਿਲਾ ਤੱਕ ਦਰਸ ਨਿਰਾਰੀ। ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜ੍ਹੀ ਸੋਢੀਆਂ, ਨਿਹਚਲ ਨੀਂਵ ਉਸਾਰ ਖਿਲਾਰੀ। ਜੁਗ ਜੁਗ ਸਤਿਗੁਰ ਤੇਰੇ ਅਵਤਾਰੀ। ਪੰਜ ਪੀਰ ਤੋਂ ਭਾਵ ਹੈ ਗੁਰੂ ਨਾਨਕ, ਗੁਰੂ ਅੰਗਦ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ। ਪੰਜ ਪਿਆਲੇ ਤੋਂ ਭਾਵ ਹੈ ਸੱਤ, ਸੰਤੋਖ, ਦਇਆ, ਧਰਮ, ਧੀਰਜ ਦੇ ਪੀਤੇ, ਭਾਵ ਸਤੋ ਗੁਣ ਦਾ ਬੜਾ ਅਭਿਆਸ ਕੀਤਾ। ਛੇਵਾਂ ਪੀਰ ਗੁਰੂ ਹਰਗੋਬਿੰਦ ਪਾਤਸ਼ਾਹ ਭਾਰੀ ਹੋ ਕੇ ਗੱਦੀ ਤੇ ਬੈਠਾ, ਭਾਵ ਇਹਨਾਂ ਨੇ ਦੇਗ ਤੇਗ ਦੀਆਂ ਦੋ ਤਲਵਾਰਾਂ ਨਾਲ ਪਹਿਨੀਆਂ, ਸ਼ਾਂਤ ਰਸ ਦੇ ਨਾਲ ਬੀਰ ਰਸ ਦੇ ਪਿਆਲੇ ਪੀਤੇ। ਗੁਰੂ ਅਰਜਨ ਜੀ ਨੇ ਹੀ ਆਪਣੀ ਕਾਇਆ ਪਲਟ ਕੇ ਹਰਗੋਬਿੰਦ ਦੀ ਮੂਰਤ ਬਣਾਈ। ਹੁਣ ਸੋਢੀਆਂ ਦੀ ਪੀੜ੍ਹੀ ਅੱਗੋਂ ਤੁਰ ਪਈ ਵਾਰੋ ਵਾਰੀ। ਗੁਰੂ ਰੂਪ ਦੱਸਣਗੇ ਇਹ ਬੀਰ ਗੁਰੂ ਮਲੇਛਾਂ ਦੇ ਦਲਾਂ ਦਾ ਤੋੜਨਹਾਰ, ਵੱਡਾ ਯੋਧਾ ਤੇ ਵੱਡਾ ਪਰਉਪਕਾਰੀ ਉੱਠਿਆ ਹੈ। ਹੁਣ ਸਿੱਖ ਅਰਦਾਸ ਕਰਕੇ ਪੁੱਛਣ ਲੱਗੇ, ਹੇ ਦੀਨ ਦਿਆਲ, ਛੇ ਮਹਿਲਾਂ ਤੱਕ ਤਾਂ ਦਰਸ਼ਨ ਹੋਏ ਹਨ, ਅੱਗੋਂ ਕਿੰਨੇ ਕੁ ਹੋਣਗੇ? ਅਗੰਮ ਅਗੋਚਰ ਅਰਥਾਤ ਮਨ ਬਾਣੀ ਤੋਂ ਪਰੇ ਸਤਿਗੁਰੂ ਜੀ ਨੇ ਅਗੰਮ ਵਾਕ ਮੁਖ ਤੋਂ ਬੋਲੇ, ਸੁਣੋ ਹੇ ਸੰਸਾਰੀ ਲੋਕੋ, ਕਲਯੁਗ ਵਿਖੇ ਸੋਢੀਆਂ ਦੀ ਪੀੜ੍ਹੀ ਦੀ ਨੀਂਹ ਅਟਲ ਉਸਾਰ ਕੇ ਖੜ੍ਹੀ ਕੀਤੀ ਗਈ ਹੈ, ਪਰੰਤੂ ਹੋਰ ਅਵਤਾਰ ਜੁਗ ਜੁਗ ਦੇ ਦੂਣੀ ਚਾਰ ਜਾਂ ਦੋ ਚਾਰ ਸਤਿਗੁਰੂ ਧਾਰਨ ਕਰਨਗੇ। ਭਾਵ ਗੁਰੂ ਜੀ ਭਵਿੱਖਤ ਵਾਕ ਕੀਤਾ, ਹੇ ਸੰਸਾਰੀਓ ਲੋਕੋ ਸੁਣੋ, ਅੱਗੇ ਚਾਰ ਅਵਤਾਰ ਗੁਰੂ ਹਰਿ ਰਾਏ, ਹਰੀ ਕ੍ਰਿਸ਼ਨ, ਤੇਗ ਬਹਾਦਰ ਤੇ ਗੁਰੂ ਗੋਬਿੰਦ ਸਿੰਘ ਤੀਕ ਸਤਿਗੁਰੂ ਗੁਰੂ ਨਾਨਕ ਜੀ ਧਾਰਨ ਕਰਨਗੇ, ਪਰੰਤੂ ਸੋਢੀਆਂ ਦੀ ਨੀਂਹ ਅਟਲ ਰਹੇਗੀ। ਅੰਮ੍ਰਿਤ ਛਕਾ ਕੇ ਪੰਥ ਸੋਢੀ ਬੰਸ ਹੋ ਕੇ ਗੁਰਤਾ ਪ੍ਰਾਪਤ ਕਰੇਗਾ। ਜੇ ਕੋਈ ਪ੍ਰਸ਼ਨ ਕਰੇ ਕਿ ਇਹ ਕੀਕੁਰ ਜਾਤਾ, ਉੱਤਰ ਅਗੰਮ ਅਗੋਚਰ ਈਸ਼ਵਰ ਰੂਪ ਆਪ ਗੁਰੂ ਹਰਗੋਬਿੰਦ ਜੀ ਅੰਤਰਜਾਮੀ ਹਨ। ਨਾਨਕ ਸਾਧ ਪ੍ਰਭ ਭੇਦ ਨ ਭਾਈ, ਪ੍ਰਭ ਜੀ ਬਸੈ ਸਾਧ ਕੀ ਰਸਨਾ। ਚੌਥੀ ਤੁਕ ਵਿੱਚ ਦੱਸਿਆ ਹੈ ਕਿ ਛੇਵਾਂ ਗੁਰੂ ਯੋਧਾ ਦਲ ਭੰਜਨ ਹੈ, ਪਰ ਨਾਲ ਪਰਉਪਕਾਰੀ ਕਹਿ ਕੇ ਜਤਾ ਦਿੱਤਾ ਕਿ ਸ਼ਸਤਰ ਪਰਉਪਕਾਰ ਵਾਸਤੇ ਧਾਰਨ ਕੀਤੇ ਹਨ, ਨਾ ਕਿ ਰਾਜ ਦੇ ਲਾਲਚ ਪਿੱਛੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤਜੁਗ ਸਤ ਗੁਰ ਵਾਸੁਦੇਵ ਵਵਾ ਵਿਸ਼ਨ ਨਾਮ ਜਪਾਵੈ। ਦੁਆਪਰ ਹਰੀ ਕ੍ਰਿਸ਼ਨ ਹਾਹਾ ਹਰ ਹਰ ਨਾਮ ਜਪਾਵੈ। ਤ੍ਰੇਤੇ ਸਤਿਗੁਰ ਰਾਮ ਜੀ ਰਾਰਾ ਰਾਮ ਜਪੇ ਸੁਖ ਪਾਵੈ। ਕਲਯੁਗ ਨਾਨਕ ਗੁਰੂ ਗੋਬਿੰਦ ਗੰਗਾ ਗੱਗਾ ਗੋਬਿੰਦ ਨਾਮ ਅਲਾਵੈ। ਚਾਰੇ ਜਾਗੇ ਚਹੁ ਜੁਗੀ ਪੰਚਾਇਣ ਵਿੱਚ ਜਾਏ ਸਮਾਵੈ। ਚਾਰੇ ਅੱਛਰ ਇੱਕ ਕਰ ਵਾਹਿਗੁਰੂ ਜਪ ਮੰਤਰ ਜਪਾਵੈ। ਜਹਾਂ ਤੇ ਉਪਜਿਆ ਫਿਰ ਤਹਾਂ ਸਮਾਵੈ। ਇਹਦਾ ਭਾਵ ਅਰਥ ਹੈ, ਵਾਹਿਗੁਰੂ ਸ਼ਬਦ ਦਾ ਨਿਆਂ ਚਾਰੇ ਯੁੱਗਾਂ ਨਾਲ ਕੀਤਾ ਜਾਂਦਾ। ਸਤਯੁਗ ਵਿਖੇ ਸਤਿਗੁਰੂ ਨਾਨਕ ਜੀ ਵਾਸੂਦੇਵ ਦਾ ਅਵਤਾਰ ਹੋਏ, ਉੱਥੋਂ ਵਵਾ ਲਿੱਤਾ। ਵਿਸ਼ਨੂੰ ਦਾ ਨਾਮ ਲੋਕ ਜਪਣ ਲੱਗੇ। ਫਿਰ ਦੁਆਪਰ ਵਿਖੇ ਸਤਿਗੁਰੂ ਨਾਨਕ ਜੀ ਹਰੀ ਅਰਥਾਤ ਕ੍ਰਿਸ਼ਨ ਦਾ ਰੂਪ ਹੋਏ, ਹਾਹਾ ਅੱਖਰ ਲਿੱਤਾ, ਹਰ ਹਰ ਨਾਮ ਜਪਣ ਲੱਗੇ। ਤ੍ਰੇਤੇ ਯੁੱਗ ਵਿਖੇ ਸਤਿਗੁਰੂ ਨਾਨਕ ਜੀ ਰਾਮ ਜੀ ਦਾ ਰੂਪ ਧਾਰਿਆ, ਉੱਥੋਂ ਰਾਰਾ ਲਿੱਤਾ, ਰਾਮ ਰਾਮ ਲੋਕੀ ਉਚਾਰਨ ਸੁੱਖ ਪਾਉਣ ਲੱਗੇ। ਕਲਯੁਗ ਵਿਖੇ ਗੁਰੂ ਨਾਨਕ ਗੋਬਿੰਦ ਰੂਪ ਹੋਏ, ਲੋਕ ਗੋਬਿੰਦ ਗੋਬਿੰਦ ਜਪਣ ਲੱਗੇ। ਉੱਥੇ ਗੱਗਾ ਲਿੱਤਾ। ਚਹੁੰ ਜੁਗਾਂ ਦੇ ਚਾਰੇ ਉੱਪਰ ਕਥੇ ਜਾਗੇ ਅਵਤਾਰ ਵਾਹਿਗੁਰੂ ਵਿੱਚ ਜਾ ਸਮਾਉਂਦੇ ਹਨ। ਗੱਲ ਕਿ ਚਾਰੇ ਅੱਖਰ ਇਕੱਠੇ ਕਰਕੇ ਵਾਹਿਗੁਰੂ ਪੰਜਵਾਂ ਜਪ ਮੰਤਰ ਸੰਗਤ ਨੂੰ ਗੁਰੂ ਜੀ ਨੇ ਜਪਾਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੰਤਰ ਈਸ਼ਵਰ ਦੇ ਨਾਮ ਤੋਂ ਜਿੱਥੋਂ ਉਪਜਿਆ ਹੈ, ਫਿਰ ਉਸ ਵਿਖੇ ਲੀਨ ਹੋ ਜਾਂਦਾ ਹੈ। ਧੁਨੀ ਇਹ ਕਿ ਫੇਰ ਸੰਸਾਰ ਦੀ ਪ੍ਰਾਪਤੀ ਨਹੀਂ ਰਹੇਗੀ, ਪਰਮਾਨੰਦ ਦੀ ਪ੍ਰਾਪਤੀ ਹੋ ਜਾਵੇਗੀ। ਅਰਥਾਤ ਨਾਮ ਨਾਮੀ ਤੋਂ ਹੋਇਆ ਹੈ ਤੇ ਨਾਮੀ ਵਿੱਚ ਹੀ ਲੀਨ ਹੋ ਜਾਂਦਾ ਹੈ। ਭਾਵ ਇਹ ਪੌੜੀ ਭਾਈ ਗੁਰਦਾਸ ਜੀ ਨੇ ਨਹੀਂ ਜਾਪਦੀ, ਕਿਉਂਕਿ ਇਸ ਪਰ ਗੁਣੀ ਜਨਾਂ ਨੂੰ ਇਹ ਸ਼ੰਕੇ ਹਨ। ਸਤਜੁਗ, ਤ੍ਰੇਤਾ, ਦੁਆਪਰ, ਕਲਯੁਗ ਵਿੱਚੋਂ ਜਦ ਵਾਸੂਦੇਵ, ਰਾਮ, ਹਰੀ, ਕ੍ਰਿਸ਼ਨ, ਗੋਬਿੰਦ ਤੋਂ ਵਾ, ਰਾ, ਹੈ, ਗੋ ਚਾਰ ਅੱਖਰ ਲਿੱਤੇ ਤਾਂ ਵਾਰਾ ਹਗੇ ਬਣਿਆ, ਵਾਹਿਗੁਰੂ ਨਾ ਬਣਿਆ ਤੇ ਦੁਆਪਰ, ਤ੍ਰੇਤੇ ਤੇ ਕਲਯੁਗ ਦਾ ਕਰਮ ਬਦਲੋ ਦਾ ਵਹਿ ਗੁਰਾ ਬਣਦਾ ਹੈ। ਜੇ ਇੱਕ ਮਾਤਰਾ ਹੀ ਲਓ ਤਾਂ ਵਾਹਿਗੁਰ ਬਣੇਗਾ। ਵਾਸੁਦੇਵ ਵਿੱਚੋਂ ਵਾ ਕੰਨੇ ਵਾਲਾ ਤੇ ਹਰੀ ਕ੍ਰਿਸ਼ਨ ਵਿੱਚੋਂ ਹੈ ਮੁਕਤਾ ਤੇ ਰਾਮ ਵਿੱਚੋਂ ਰੈ ਤੇ ਗੋਬਿੰਦ ਵਿੱਚੋਂ ਗ ਲਿੱਤੇ ਤਾਂ ਕੰਨੇ ਸਮੇਤ ਰਾ ਦਾ ਕੰਨਾ ਉਡਾ ਦਿੱਤਾ ਤੇ ਗੋ ਦਾ ਹੋੜਾ ਔਂਕਰ ਵੀ ਬਦਲ ਦਿੱਤਾ। ਭਾਈ ਗੁਰਦਾਸ ਜੀ ਦੇ ਵੇਲੇ ਸਤਿਗੁਰੂ ਹਰੀ ਗੋਬਿੰਦ ਸਨਗੇ ਤਾਂ ਅੱਖਰ ਹੈ ਲੈਣਾ ਚਾਹੀਦਾ ਸੀ। ਹਰਗੋਬਿੰਦ ਵਿੱਚੋਂ ਗੱਗਾ ਕੀਕੂ ਲਿੱਤਾ ਤੇ ਉਂਝ ਵਡਿਆਈ ਨਿਮਿਤ ਗੁਰੂ ਨਾਨਕ ਨਾਮ ਵਿੱਚੋਂ ਨਾ ਅੱਖਰ ਲੈਣਾ ਚਾਹੀਦਾ ਸੀ। ਗੋਬਿੰਦ ਗੁਰੂ, ਜਿਸ ਤੋਂ ਲੇਖਕ ਦਾ ਇਸ਼ਾਰਾ ਗੁਰੂ ਗੋਬਿੰਦ ਸਿੰਘ ਜੀ ਵੱਲ ਹੈ, ਅਜੇ ਪ੍ਰਗਟ ਨਹੀਂ ਸੇ। ਭਾਈ ਗੁਰਦਾਸ ਜੀ ਨੇ ਛਠਵਾਂ ਗੁਰੂ ਪੀਰ ਭਾਰੀ ਤੋਂ ਪ੍ਰਤੱਖ ਸੇ ਛੱਡ ਕੇ ਤੇ ਆਦਿ ਗੁਰੂ ਨਾਨਕ ਛੱਡ ਕੇ ਦਸਵੇਂ ਗੁਰੂ ਦਾ ਅੱਖਰ ਗੈ ਕਿਸ ਤਰ੍ਹਾਂ ਲੈ ਲਿਆ? ਕ੍ਰਿਸ਼ਨ ਤੇ ਰਾਮ ਕੇਵਲ ਅਵਤਾਰ ਮੰਨੇ ਜਾਂਦੇ ਹਨ, ਪਰ ਕ੍ਰਿਸ਼ਨ ਤੋਂ ਛੁੱਟ ਬਾਕੀ ਦੇ ਅਵਤਾਰ ਵੀ ਕਲਾ ਸੰਪੂਰਨ ਨਹੀਂ ਮੰਨੀਦੇ। ਇਹਨਾਂ ਨੂੰ ਸਤਿਗੁਰੂ ਜੀ ਨੇ ਪਦਵੀ ਨਹੀਂ, ਕਦੇ ਪਦਵੀ ਨਹੀਂ ਮਿਲੀ। ਇਹ ਆਪ ਘੋਰਾ, ਅੰਘਰਾ ਤੇ ਵਸ਼ਿਸ਼ਟ ਆਦਿ ਗੁਰਾਂ ਦੇ ਚੇਲੇ ਸੇ। ਭਾਈ ਸਾਹਿਬ ਜੀ ਨੇ ਇਹਨਾਂ ਨੂੰ ਕੀਕੂ ਆਖਿਆ, ਇਹ ਤਾਂ ਕੇਵਲ ਅਵਤਾਰ ਸੇ। ਜਿਵੇਂ ਚਾਰ ਅੱਖਰ ਇੱਕ ਵਾਹਿਗੁਰੂ ਪਦ ਵਿੱਚ ਸਮਾ ਗਏ ਹਨ, ਤਿਵੇਂ ਹੀ ਇਹਨਾਂ ਦੇ ਸਿਮਰਨ ਵਾਲਾ ਪਰਮੇਸ਼ਵਰ ਵਿੱਚ ਜਾ ਮਿਲਦਾ ਹੈ। ਅਥਵਾ ਚਾਰੇ ਨਾਮ ਜੋ ਚੌਹਾਂ ਯੁੱਗਾਂ ਵਿੱਚ ਪ੍ਰਚਲਿਤ ਸੇ, ਪੰਜਵੇਂ ਵਾਹਿਗੁਰੂ ਦਾ ਨਾਮ ਵਿੱਚ ਸਮਾਏ। ਇਹ ਨਿਰਣਾ ਹੈ ਕਿ ਪੌੜੀ ਭਾਈ ਗੁਰਦਾਸ ਜੀ ਦੀ ਹੈ ਨਹੀਂ। ਵਾਸੁਦੇਵ ਜਲ ਥਲ ਮਹਿ ਰਵਿਆ, ਹਰ ਆਪੇ ਰਿਆ ਬਨਵਾਰੀ।
ਵਸਤੂ ਨਿਰਦੇਸ਼ ਮੰਗਲ ਚਾਰ। ਆਪਣੈ ਹੱਥ ਆਰਸੀ ਆਪੇ ਹੀ ਦੇਖੈ, ਆਪੇ ਦੇਖ ਦਿਖਾਇਂਦਾ ਛੇ ਦਰਸ਼ਨ ਭੇਖੈ। ਜਿਹਾ ਮੂੰਹ ਕਰ ਭਾਖਦਾ ਤਿਵ ਲੇਖੈ। ਹੱਸਦੇ ਹੱਸਦਾ ਦੇਖੀਐ ਸੋ ਰੂਪ ਵਿਸੇਖੈ। ਰੋਂਦੇ ਦਿਸੇ ਰੋਵੰਦਾ ਹੋਏ ਨਿਮਖ ਨਿਮੇਖੈ। ਰੋਂਦੇ ਵਿਸੇ ਰੋਵੰਦਾ ਹੋਏ ਨਿਮਖ ਨਿਮੇਖੈ। ਆਪੇ ਆਪ ਵਰਤਦਾ ਸਤਸੰਗ ਵਿਸੇਖੈ। ਈਸ਼ਵਰ ਦੇ ਆਪਣੇ ਹੱਥ ਹੀ ਸੰਸਾਰ ਦਾ ਸ਼ੀਸ਼ਾ ਹੈ, ਆਪ ਹੀ ਉਸ ਨੂੰ ਦੇਖਦਾ ਹੈ। ਆਪ ਦੇਖ ਕੇ ਭਾਵ ਰਚ ਕੇ ਫਿਰ ਛੇ ਦਰਸ਼ਨ ਦੇ ਸਾਰੇ ਭੇਖ ਨੂੰ ਸਾਰੇ ਲੋਕਾਂ ਨੂੰ ਦਿਖਾਉਂਦਾ ਹੈ। ਅੱਗੋਂ ਜਿਹਾ ਕੋਈ ਸੰਸਾਰ ਵਿਖੇ ਮੂੰਹ ਕਰਕੇ ਦੇਖਦਾ, ਤੇਹਾ ਹੀ ਲੇਖਾ ਪੈਂਦਾ ਹੈ। ਹੱਸਦੇ ਨੂੰ ਹੱਸਦਾ ਨਜ਼ਰ ਆਉਂਦਾ ਹੈ, ਉਸੇ ਰੂਪ ਸਾਰਖਾ ਪ੍ਰਤੀਬਿੰਬ ਹੋ ਜਾਂਦਾ ਹੈ। ਰੋਂਦੇ ਨੂੰ ਰੋਂਦਾ ਦਿਸਦਾ ਹੈ। ਜੇ ਪਲਕਾਂ ਮਾਰ ਕੇ ਦੇਖੇ ਤਾਂ ਅੱਗੇ ਵੀ ਉਸੇ ਤਰ੍ਹਾਂ ਮਟਕੇ ਵੱਜਦੇ ਦਿਸਦੇ ਹਨ। ਆਪ ਹੀ ਆਪ ਸਾਰੇ ਵਰਤਾਰਾ ਹੈ, ਪਰੰਤੂ ਸਤਸੰਗ ਵਿੱਚ ਵਿਸੇਖ ਹੋ ਕੇ ਵਰਤਦਾ ਹੈ। ਜਿਉ ਜੰਤਰੀ ਹੱਥ ਜੰਤਰ ਲੈ ਸਭ ਰਾਗ ਵਜਾਏ, ਆਪੇ ਸੁਣ ਸੁਣ ਮਗਨ ਹੋਏ ਆਪੇ ਗੁਣ ਗਾਏ। ਸ਼ਬਦ ਸੁਰਤ ਲਿਵ ਲੀਨ ਹੋਏ ਆਪ ਰੀਝ ਰਿਝਾਏ, ਕਥਤਾ ਬਗਤਾ ਭੈ ਸੁਰਤਾ ਲਿਵ ਲਾਏ। ਆਪੇ ਆਪ ਵਿਸਮਾਦ ਹੋਏ ਸਰਬੰਗ ਸਮਾਏ। ਆਪੇ ਆਪ ਵਰਤਦਾ ਗੁਰਮੁਖ ਪਤਿਆਏ। ਸਮਾਨ ਸੱਤਾ ਕਰਕੇ ਈਸ਼ਵਰ ਸਾਰੇ ਪਰਿਪੂਰਨ ਹੈ ਤੇ ਸਭ ਵਿੱਚ ਆਪ ਵਰਤ ਰਿਹਾ ਹੈ, ਪਰ ਸਤਸੰਗ ਵਿੱਚ ਜੋ ਉਸ ਦੀ ਵਿਆਪਕਤਾ ਜਾਂ ਮੌਜੂਦਗੀ ਹੈ, ਉਸ ਵਿਸ਼ੇਸ਼, ਕਿਉਂਕਿ ਉੱਥੋਂ ਉਹ ਪ੍ਰਾਪਤ ਹੁੰਦਾ ਹੈ ਜੋ ਮੁਕਤੀ ਦਾ ਦਾਨ ਦਿੰਦਾ ਹੈ। ਜਿਵੇਂ ਪ੍ਰਿਥਵੀ ਵਿੱਚ ਪਾਣੀ ਸਾਰੇ ਹੈ, ਪਰ ਖੂਹ ਵਿੱਚ ਵਿਸ਼ੇਸ਼ ਹੈ, ਕਿਉਂਕਿ ਉੱਥੋਂ ਪ੍ਰਾਪਤ ਹੁੰਦਾ ਹੈ ਤੇ ਸੁੱਖ ਦਿੰਦਾ ਹੈ। ਦੀ ਤਾਰ ਵਿੱਚ ਮਗਨ ਹੋ ਕੇ ਆਪ ਹੀ ਰਿੱਝ ਕੇ ਹੋਰਨਾਂ ਨੂੰ ਰਿਝਾਉਂਦਾ, ਅਰਥਾਤ ਖੁਸ਼ ਕਰਦਾ ਹੈ। ਆਪ ਹੀ ਕਥਤਾ ਹੋ ਕੇ ਕਥਾ ਕਰਦਾ ਤੇ ਆਪ ਹੀ ਵਕਤਾ ਗਿਆਨ ਗੋਦੜੀ ਲਾਉਂਦਾ ਤੇ ਸੁਰਤਾ ਗਿਆਨੀ ਹੋ ਕੇ ਨਿਰਵਿਕਲਪ ਸਮਾਧੀ ਲਾਉਂਦਾ ਹੈ। ਗੱਲ ਕੀ, ਆਪ ਹੀ ਆਪ ਅਚਰਜ ਰੂਪ ਬਣ ਕੇ ਸਰਬ ਅੰਗਾਂ ਸਰੀਰਾਂ ਵਿਖੇ ਸਮਾ ਰਿਹਾ। ਆਖੋ ਸਤਿਨਾਮ ਵਾਹਿਗੁਰੂ। ਹਾਂ, ਆਪੇ ਆਪ ਵਰਤਦਾ ਹੈ, ਪਰੰਤੂ ਗੁਰਮੁਖ ਲੋਕ ਇਸ ਗੱਲ ਪਰ ਪ੍ਰਤੀਤ ਕਰਦੇ ਹਨ। ਆਪੇ ਭੁੱਖਾ ਹੋਇ ਕੈ ਆਪ ਜਾਏ ਰਸੋਈ, ਭੋਜਨ ਆਪ ਬਣਾਇਂਦਾ ਰਸ ਵਿੱਚ ਰਸ ਗੋਈ। ਆਪੇ ਖਾਏ ਸਲਾਹਿ ਕੈ ਹੋਏ ਤ੍ਰਿਪਤ ਸਮੋਈ। ਆਪੇ ਰਸੀਆ ਆਪ ਰਸ ਰਸ ਰਸਨਾ ਭੋਈ। ਦਾਤਾ ਭੁਗਤਾ ਆਪ ਹੈ ਸਰਬੰਗ ਸਮੋਈ। ਆਪੇ ਆਪ ਵਰਤਦਾ ਗੁਰਮੁਖ ਸੁਖ ਹੋਈ। ਆਪ ਹੀ ਚਾਹਵਾਨ ਹੋ ਕੇ ਆਪ ਰਸੋਈ ਵਿੱਚ ਜਾਂਦਾ ਹੈ, ਪ੍ਰਸ਼ਾਦ ਆਪ ਬਣਾਉਂਦਾ ਹੈ ਤੇ ਸਵਾਦਾਂ ਵਿੱਚ ਸਵਾਦ ਮਿਲਾਉਂਦਾ ਹੈ, ਫਿਰ ਆਪ ਹੀ ਖਾ ਕੇ ਸਲਾਹੁੰਦਾ ਹੈ ਤੇ ਰੱਜ ਕੇ ਆਨੰਦਿਤ ਹੁੰਦਾ ਹੈ। ਆਪ ਹੀ ਰਸੀਆ ਹੈ, ਆਪ ਹੀ ਰਸ ਰੂਪ ਹੈ। ਰਸਾਂ ਵਿਖੇ ਸਭ ਜੀਵ ਰੂਪ ਹੋ ਕੇ ਵੀ ਆਪ ਹੀ ਮਿਲਦਾ ਪ੍ਰਵਿਰਤ ਹੁੰਦਾ ਹੈ ਤੇ ਦਾਤਾ ਭੁਗਤਾ ਆਪ ਹੀ ਹੈ। ਸਰਬ ਅੰਗਾਂ ਵਿਖੇ ਸਤ ਚਿੱਤ ਆਨੰਦ ਹੋ ਕੇ ਸਮਾਏ ਰਿਹਾ ਹੈ। ਆਪੇ ਆਪ ਹੀ ਵਰਤ ਰਿਹਾ ਹੈ, ਪਰੰਤੂ ਗੁਰਮੁਖਾਂ ਨੂੰ ਇਸ ਦਾ ਸੁੱਖ ਪ੍ਰਾਪਤ ਹੁੰਦਾ ਹੈ, ਸੋ ਗੁਰਮੁਖ ਵਿੱਚ ਵਿਸੇਖ ਹੈ।
ਭਾਵ ਦ੍ਰਿਸ਼ਟਾਂਤ ਰਸੋਈ ਪਕਾ ਕੇ ਖਾਵਣ ਵਾਲੇ ਦਾ ਦੇ ਕੇ ਵਾਹਿਗੁਰੂ ਦੀ ਵਿਆਪਕਤਾ ਦੱਸੀ ਹੈ। ਉਸ ਵਾਂਗੂ ਨਿਰਇੱਛਤ ਵਾਹਿਗੁਰੂ ਇੱਛਾ ਕਰਕੇ ਸੰਸਾਰ ਰਚਦਾ ਹੈ ਤੇ ਰਚਿਆ ਵੇਖ ਕੇ ਪ੍ਰਸੰਨ ਹੁੰਦਾ ਹੈ। ਕਰਾਸੁਨ ਡਿਠੋ ਚਾਉ। ਅੱਗੇ ਦੱਸਦੇ ਹਨ, ਆਪੇ ਪਲੰਗ ਵਿਛਾਇ ਕੇ ਆਪ ਅੰਦਰ ਸੌਂਦਾ, ਸੋਹਣੇ ਅੰਦਰ ਜਾਇ ਕੇ ਦਿਸੰਤਰ ਭੌਂਦਾ। ਰੰਕ ਰਾਉ ਰਾਉ ਰੰਕ ਹੋਏ ਦੁੱਖ ਸੁੱਖ ਵਿੱਚ ਪਾਉਂਦਾ, ਤੱਤਾ ਸੀਰਾ ਹੋਏ ਜਲ ਆਵਟਣ ਖਾਉਂਦਾ। ਹਰਖ ਸੋਗ ਵਿੱਚ ਧਾਵੰਦਾ, ਚਾਵਾਏ ਚਾਉਂਦਾ, ਆਪੇ ਆਪ ਵਰਤਦਾ ਗੁਰਮੁਖ ਸੌਂਦਾ। ਪਲੰਗ ਦਾ ਭਾਵ ਹੈ ਮੰਜਾ, ਭਾਵ ਦੇਹ, ਸੋਹਣੇ ਅੰਦਰ ਸੁਪਨੇ ਵਿਖੇ। ਰੰਕ ਦਾ ਭਾਵ ਹੈ ਕੰਗਾਲ, ਸੀਰਾ ਦਾ ਅਰਥ ਹੈ ਠੰਡਾ, ਆਵਟਣ ਦਾ ਅਰਥ ਹੈ ਕੱਢਣੀ, ਖਾਉਂਦਾ ਅਰਥ ਹੈ ਸਰਾਂਦਾ ਉਬਦਾ। ਜੇਕਰ ਕੋਈ ਆਪ ਹੀ ਮੰਜਾ ਵਿਛਾਏ ਤੇ ਆਪ ਹੀ ਉਸ ਵਿੱਚ ਸੌਂਦਾ ਹੈ, ਫਿਰ ਸੁਪਨੇ ਵਿਖੇ ਜਾ ਕੇ ਕਈ ਦੇਸ਼ਾਂ ਵਿਖੇ ਫਿਰਦਾ ਹੈ। ਰੰਕੋ ਰਾਜਾ ਤੇ ਰਾਜ ਤੋਂ ਕੰਗਾਲ ਹੋ ਕੇ ਦੁੱਖ ਸੁੱਖ ਵਿਖੇ ਪੈਂਦਾ ਹੈ, ਕਦੀ ਤੱਤਾ ਤੇ ਕਦੀ ਠੰਡਾ ਹੋ ਕੇ ਜਲ ਵਾਂਗ ਕੱਢਣੀ ਸਹਾਰਦਾ, ਹਰਖ ਸੋਗ ਵਿੱਚ ਦੌੜਦਾ ਹੈ। ਸਤਿਗੁਰ ਕਹਿੰਦੇ, ਚਵਾਏ ਚਾਹੁੰਦਾ, ਜਦ ਕੋਈ ਪੁੱਛੇ ਭਈ ਰਾਤ ਨੂੰ ਕੀਹੀ ਕੱਟੀ ਤਾਂ ਬੁਲਾਇਆ ਬੋਲਦਾ ਹੈ ਕਿ ਸੁਪਨੇ ਵਿਖੇ ਮੈਂ ਦੁਖੀ ਰਿਹਾ, ਜਦ ਮੈਂ ਸੁਖੋਪਤੀ ਵਿੱਚ ਗਿਆ ਬੜੇ ਹਰਖ ਆਨੰਦ ਨਾਲ ਸੁੱਤਾ, ਪਰ ਮੈਨੂੰ ਕੁਝ ਖਬਰ ਨਾ ਰਹੀ। ਆਪੇ ਆਪ ਵਾਹਿਗੁਰੂ ਵਰਤਦਾ ਹੈ ਅਤੇ ਰਚਨਾ ਵੀ ਸਾਖੀ ਰੂਪ ਰਹਿੰਦਾ ਹੈ, ਪਰੰਤੂ ਇਸ ਭੇਦ ਨੂੰ ਗੁਰਮੁਖ ਸਮਝ ਕੇ ਸੁਖ ਮਾਣਦਾ ਹੈ। ਭਾਵ ਸੌਣ ਵਾਲੇ ਦਾ ਦ੍ਰਿਸ਼ਟਾਂਤ ਦੇ ਕੇ ਦੱਸਦੇ ਹਨ ਕਿ ਆਪੇ ਮੰਜਾ ਡਾਹੁੰਦਾ, ਆਪੇ ਸੌਂਦਾ ਅਤੇ ਆਪ ਸੁਪਨੇ ਦੇਖ ਕੇ ਦੱਸਦਾ ਹੈ। ਤਿਵੇਂ ਹੀ ਆਪੇ ਵਾਹਿਗੁਰੂ ਵਰਤਦਾ ਹੈ, ਪਰ ਰਚਨਾ ਵਿੱਚ ਵੀ ਸਾਖੀ ਰੂਪ ਬਣਦਾ। ਇਸ ਭੇਦ ਨੂੰ ਗੁਰਮੁਖ ਸਮਝ ਕੇ ਸੁਖ ਮਾਣਦੇ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਮਸਰ ਵਰਤੈ ਸੁਆਂਤ ਬੂੰਦ ਜੋ ਸਭਨੀ ਥਾਈ, ਜਲ ਅੰਦਰ ਜਲ ਹੋਏ ਮਿਲੈ ਧਰਤੀ ਬੋ ਭਾਈ। ਕਿਰਖ ਬਿਰਖ ਰਸ ਕਸ ਘਣੇ ਫਲ ਫੁੱਲ ਸੁਹਾਈ, ਕੇਲੇ ਵਿੱਚ ਕਪੂਰ ਹੋਏ ਸੀਤਲ ਸੁਖਦਾਈ। ਮੋਤੀ ਹੋਵੈ ਸਿਪ ਮੂੰਹ ਬਹੁ ਮੇਲ ਮੁਲਾਈ, ਬਿਸਰ ਦੇ ਮੂੰਹ ਕਾਲੂ ਕੜ ਚਿਤਵੈ ਬੁਰਿਆਈ। ਆਪੇ ਆਪ ਵਰਤਦਾ ਸਤਸੰਗ ਸੁਭਾਈ। ਕਹਿੰਦੇ ਹਨ, ਜੀਕੂ ਸਵਾਤੀ ਨਛੱਤਰ ਦੀ ਬੂੰਦ ਸਾਰੇ ਥਾਈਂ ਇੱਕੋ ਜਿਹੀ ਵਰਤਦੀ ਹੈ, ਪਾਣੀ ਵਿੱਚ ਪਾਣੀ ਹੋ ਕੇ ਧਰਤੀ ਵਿੱਚ ਕਈ ਹੈ, ਕਸੋਲੇ ਆਦਿ ਫਲਾਂ ਫੁੱਲਾਂ ਵਿਖੇ ਮਿਲ ਕੇ ਸ਼ੋਭਦੀ ਹੈ। ਕੇਲੇ ਵਿਖੇ ਪਵੇ ਤਾਂ ਕਪੂਰ ਹੋ ਕੇ ਸੀਤਲ ਤੇ ਸੁਖਦਾਇਕ ਹੁੰਦੀ ਹੈ। ਸਿਪ ਵਿੱਚ ਮੋਤੀ ਬਣ ਕੇ ਵੱਡਾ ਮੁੱਲ ਪਵਾਉਂਦੀ ਹੈ। ਸੱਪ ਦੇ ਮੁਖ ਪਵੇ ਤਾਂ ਵਿਖ ਹੁੰਦੀ ਹੈ ਤੇ ਸਦਾ ਬੁਰਾ ਚਿਤਵਦੀ ਹੈ। ਆਪੋ ਆਪ ਹੀ ਸਾਰੇ ਵਰਤਦਾ ਹੈ। ਆਖੋ ਸਤਿਨਾਮ। ਪਰੰਤੂ ਸਤਸੰਗ ਵਿਖੇ ਸੁਭਾਈ ਵਿਸ਼ੇਸ਼ ਪ੍ਰਕਾਸ਼ਮਾਨ ਹੁੰਦਾ ਹੈ।
ਭਾਵ ਸੂਰਜ ਘਟ ਮਟ ਆਦਿ ਸਾਰੇ ਪਦਾਰਥਾਂ ਪਰ ਚਮਕਦਾ ਹੈ, ਪਰੰਤੂ ਸ਼ੀਸ਼ੇ ਅਤੇ ਜਲ ਵਿਖੇ ਵਿਸ਼ੇਸ਼ ਪ੍ਰਕਾਸ਼ਦਾ ਹੈ। ਅਜਿਹਾ ਹੀ ਸੰਤਾਂ ਦੇ ਸ਼ੁੱਧ ਅੰਤঃਕਰਨ ਪਰ ਸਾਫ਼ ਪ੍ਰਗਟ ਹੁੰਦਾ ਹੈ। ਜਿਸ ਤਰ੍ਹਾਂ ਚਾਨਣਾ ਹੈ, ਉਸੇ ਤਰ੍ਹਾਂ ਹੀ ਵਾਹਿਗੁਰੂ ਸਾਰੇ ਪ੍ਰਕਾਸ਼ਮਾਨ ਹੈ। ਪਰ ਇਹ ਬਹਾਨਾ ਬਣਾ ਕੇ ਪਾਪਾਂ ਵਿੱਚ ਪ੍ਰਵਿਰਤ ਨਹੀਂ ਹੋਣਾ ਚਾਹੀਦਾ। ਇਸੇ ਕਰਕੇ ਉਹਨਾਂ ਸਵੰਤੀ ਬੂੰਦ ਦਾ ਦ੍ਰਿਸ਼ਟਾਂਤ ਦਿੱਤਾ ਹੈ। ਹੁਣ ਵੇਖੋ, ਚੋਰ ਚਾਨਣੇ ਦੇ ਆਸਰੇ ਗਹਿਣੇ ਭਾਲਦਾ ਹੈ, ਖੂਨੀ ਚਾਨਣ ਦੇ ਆਸਰੇ ਖੂਨ ਕਰਦਾ ਹੈ, ਵਿਦਮਾਨ ਚਾਨਣ ਦੇ ਆਸਰੇ ਪੜ੍ਹਦਾ ਹੈ, ਮਹਾਤਮਾ ਉਪਕਾਰ ਕਰਦਾ ਹੈ, ਪਰ ਚਾਨਣੇ ਨੂੰ ਕੋਈ ਦੋਸ਼ੀ ਨਹੀਂ ਕਰਦਾ। ਤਿਵੇਂ ਵਾਹਿਗੁਰੂ ਵੀ ਸਦਾ ਨਿਰਲੇਪ ਰਹਿੰਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋਈ ਤਾਂਬਾ ਰੰਗ ਸੰਗ ਜਿਉ ਕੇਹਾ ਹੋਈ, ਸੋਈ ਤਾਂਬਾ ਜਸਤ ਮਿਲ ਪਿੱਤਲ ਅਵਲੋਈ। ਸੋਈ ਸ਼ੀਸ਼ੇ ਸੰਗਤੀ ਭੰਗਾਰ ਭਲੋਈ, ਤਾਂਬਾ ਪਾਰਸ ਪਰਸਿਆ ਹੋਏ ਕੰਚਨ ਸੋਈ। ਸੋਈ ਤਾਂਬਾ ਭਸਮ ਹੋਇ ਅਵਖਦ ਕਰ ਭੋਈ, ਆਹੰਗ ਆਪ ਵਰਤਦਾ ਸੰਗਤ ਗੁਣ ਸੋਈ। ਉਹੀ ਤਾਂਬਾ ਕਲੀ ਕਾਲ ਮਿਲ ਕੇ ਜਿਵੇਂ ਕਿਹਾ ਧਾਤੂ ਹੋ ਜਾਂਦਾ, ਉਹ ਤਾਂਬਾ ਜਿਸਤ ਨਾਲ ਮਿਲ ਕੇ ਪਿੱਤਲ ਦਿਖਾਈ ਦਿੰਦਾ ਹੈ। ਉਹੀ ਤਾਂਬਾ ਸਿੱਕੇ ਨਾਲ ਮਿਲ ਕੇ ਭਰਤ ਹੁੰਦਾ, ਉਹੀ ਤਾਂਬਾ ਪਾਰਸ ਨੂੰ ਛੋਹ ਕੇ ਸੋਨਾ ਹੋ ਜਾਂਦਾ ਹੈ। ਉਹ ਤਾਂਬਾ ਜੇ ਮਾਰਿਆ ਜਾਵੇ, ਭਸਮ ਹੋ ਜਾਵੇ ਤਾਂ ਔਖਧੀ ਕਹੀ ਜਾਂਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅਰਥਾਤ ਤਮੇਸਰ। ਤਿਵੇਂ ਸਭ ਘਟਾਂ ਵਿਖੇ ਆਪ ਹੀ ਆਪ ਪਰਮਾਤਮਾ ਵਰਤਦਾ ਹੈ, ਪਰੰਤੂ ਸੰਗਤ ਦਾ ਗੁਣ ਭਿੰਨ ਭਿੰਨ ਕਿਹਾ ਜਾਂਦਾ ਹੈ। ਭਾਵ ਇੱਕ ਤਾਂਬੇ ਵਿੱਚ ਸੰਗਤ ਦੇ ਭੇਦ ਕਰਕੇ ਕਈ ਪ੍ਰਕਾਰ ਹੋ ਜਾਂਦੇ ਹਨ। ਇੱਕੋ ਚਾਨਣੇ ਦੇ ਰੰਗਾ ਰੰਗੀ ਸ਼ੀਸ਼ਿਆਂ ਵਿੱਚੋਂ ਲੰਘਿਆਂ ਅਨੇਕ ਰੰਗ ਹੋ ਜਾਂਦੇ ਹਨ। ਤਿਵੇਂ ਹੀ ਈਸ਼ਵਰ ਦੀ ਸੱਤਾ ਕਰਕੇ ਨਾਨਾ ਰੂਪ ਨਜ਼ਰ ਪੈਂਦਿਆਂ ਵੀ ਈਸ਼ਵਰ ਨਿਰਲੇਪ ਹੈ। ਸੰਗਤ ਦਾ ਅਰਥ ਇੱਥੇ ਸਤਸੰਗ ਹੈ ਕਿ ਸਤਸੰਗ ਇਹ ਜਾਣ ਕੇ ਉਸ ਦੇ ਗੁਣ ਗਾਉਂਦੇ ਹਨ। ਮੁਰਾਦ ਇਹ ਹੈ ਕਿ ਵਾਹਿਗੁਰੂ ਸਾਰੇ ਵਿਆਪਕ ਹੈ, ਫਿਰ ਨਿਰਲੇਪ ਹੈ, ਪਰ ਸਤਸੰਗ ਵਿੱਚ ਉਸ ਦੀ ਵਿਆਪਕਤਾ ਪ੍ਰਗਟ ਹੋ ਕੇ ਸਫਲਤਾ ਬਖਸ਼ਦੀ ਹੈ। ਭਰਤ ਇੱਕ ਮਿਲਵੀਂ ਧਾਤ ਦਾ ਨਾਮ ਹੈ, ਕੋਈ ਕਿਹਾ ਜਾਂਦਾ ਹੈ, ਹੋ ਜਾਂਦੀ ਹੈ, ਵਰਤੀਦਾ ਹੈ। ਇਹੋ ਤਾਂਬਾ ਕਿਹਾ ਪਿੱਤਲ, ਭਰਤ ਸੋਨਾ, ਤਮੇਸਰ ਕਹਾਉਂਦਾ ਹੈ। ਤਾਂਬਾ ਤਾਂਬਾ ਹੀ ਹੈ, ਪਰ ਸੰਗ ਭੇਦ ਕਰਕੇ ਨਾਨਾ ਰੂਪ ਵਿੱਚ ਦਿਸਦਾ ਤੇ ਨਾਨਾ ਨਾਮਾਂ ਨਾਲ ਸਜਦਾ ਹੈ। ਇਉਂ ਵੀ ਭਾਵ ਲੈਂਦੇ ਹਨ ਕਿ ਸੰਗਤ ਉਸ ਨੂੰ ਨਾਨਾ ਰੂਪਾਂ ਵਿੱਚ ਦੇਖ ਕੇ ਵੀ ਉਸੇ ਦੇ ਗੁਣ ਗਾਉਂਦੀ ਹੈ। ਪਾਣੀ ਕਾਲੇ ਰੰਗ ਵਿੱਚ ਜਿਉ ਕਾਲਾ ਦੀਸੈ, ਰਤਾ ਰਤੇ ਰੰਗ ਵਿੱਚ ਮਿਲ ਮੇਲ ਸਲੀਸੈ।
ਪੀਲੇ ਪੀਲਾ ਹੋਏ ਮਿਲੈ ਹਿਤ ਜੇਹੀ ਵਿਸੈ, ਸਾਵਾ ਸਾਵੇ ਰੰਗ ਮਿਲ ਸਭ ਰੰਗ ਸਰਿਸੈ। ਤੱਤਾ ਠੰਡਾ ਹੋਇ ਕੈ ਹਿਤ ਜਿਸੈ ਤਿਸੈ ਆਪੇ ਆਪ ਵਰਤਦਾ ਗੁਰਮੁਖ ਸੁਖ ਜਿਸੈ ਹਿਤ ਤਿਸੈ ਹਿਤ ਜਿਸ ਕਾਰਨ ਹੋਵੇ ਤੇਹਾ ਮਿਲ ਕੇ ਉਸੇ ਮੇਲ ਹੋ ਜਾਂਦਾ। ਜਿਕੂ ਪਾਣੀ ਕਾਲੇ ਰੰਗ ਵਿੱਚ ਕਾਲਾ ਦਿਸਦਾ ਹੈ ਤੇ ਲਾਲ ਰੰਗ ਵਿੱਚ ਮਿਲ ਕੇ ਆਪਣੇ ਮਿਲਣ ਵਾਲੇ ਦੇ ਰੰਗ ਸਮਾਨ ਲਾਲ ਪੀਲੇ ਵਿੱਚ ਮਿਲਿਆ ਪੀਲਾ ਹੋ ਜਾਂਦਾ ਹੈ। ਜਿਹਾ ਹਿੱਤ ਕਰਨ ਦੇਖਦਾ ਵੈਸਾ ਹੋ ਜਾਂਦਾ। ਸਾਵੇਂ ਰੰਗ ਵਿੱਚ ਮਿਲ ਕੇ ਸਾਵਾਂ ਹੋਰ ਸਾਰੇ ਰੰਗਾਂ ਵਿੱਚ ਹੋਰਨਾਂ ਹੋ ਜਾਂਦਾ ਹੈ। ਨਿੱਘ ਠੰਡ ਵਿੱਚ ਤੱਤਾ ਠੰਡਾ ਜੈਸਾ ਕਾਰਨ ਹੁੰਦਾ ਹੈ, ਉਹੀ ਰੂਪ ਹੋ ਜਾਂਦਾ ਹੈ। ਤਿਵੇਂ ਹੀ ਉਹ ਆਪੇ ਆਪ ਵਰਤ ਰਿਹਾ ਹੈ, ਪਰ ਜੋ ਗੁਰਮੁਖ ਹੈ ਉਹੀ ਸੁਖੀ ਹੈ, ਉਹੀ ਪਰਮਾਤਮਾ ਨੂੰ ਵੇਖ ਸਕਦਾ ਹੈ। ਦੀਵਾ ਬਲੇ ਬੈਸੰਤਰੋਂ ਚਾਨਣ ਹਨੇਰੇ, ਦੀਪਕ ਵਿੱਚੋਂ ਮਸ ਹੋਏ ਕੰਮ ਆਏ ਖਲੇਰੇ, ਕੱਜਲ ਹੋਏ ਕਾਮਣੀ ਸੰਗ ਹੋਏ ਭਲੇਰੇ, ਮਸਾਵਣੀ ਹਰ ਜਸ ਲਿਖੇ ਦਫ਼ਤਰ ਅਗਲੇਰੇ, ਆਪੇ ਆਪ ਵਰਤਦਾ ਗੁਰਮੁਖ ਚੌਫੇਰੇ। ਅੱਗੋਂ ਤੋਂ ਦੀਵਾ ਬਲ ਕੇ ਹਨੇਰੇ ਵਿੱਚ ਚਾਨਣ ਕਰਦਾ, ਉਸ ਦੀਵੇ ਤੋਂ ਸ਼ਾਹੀ ਹੋ ਕੇ ਲਿਖਾਰੀਆਂ ਦੇ ਕੰਮ ਆਉਂਦੀ ਹੈ। ਉਸੇ ਤੋਂ ਤੀਵੀਂ ਕੱਜਲ ਬਣਾਉਂਦੀ ਹੈ। ਭਲਿਆਂ ਦੇ ਸੰਗ ਵਿੱਚ ਭਲਾ ਹੋਈਦਾ, ਬੁਰੇ ਵਿੱਚ ਬੁਰਾ। ਉਸੇ ਸ਼ਾਹੀ ਦੀ ਦਵਾਤ ਤੋਂ ਹਰੀ ਦਾ ਜਸ ਲਿਖੀਦਾ ਤੇ ਮੁਨਸ਼ੀ ਲੋਕ ਦਫ਼ਤਰ ਵਾਲੇ ਲਿਖਦੇ ਹਨ। ਆਪ ਹੀ ਗੁਰਮੁਖ ਹੈ, ਪਰ ਸਾਰੇ ਪਾਸੇ ਊਚ ਨੀਚ ਦੇ ਭੇਦ ਵਰਤ ਰਿਹਾ ਹੈ। ਉਹ ਪਿਛਲਾ ਜਿਕੁਰ ਚਾਨਣੇ ਤੋਂ ਕੋਈ ਲਾਭ ਉਠਾਵੇ, ਚਾਨਣਾ ਨਿਰਲੇਪ ਹੈ, ਤਿਵੇਂ ਇੱਥੇ ਦੱਸਿਆ ਹੈ ਕਿ ਬੈਸੰਤਰ ਤੋਂ ਦੀਵਾ ਕੱਜਲ ਸ਼ਾਹੀ ਬਣ ਗਏ, ਪਰ ਬੈਸੰਤਰ ਨਿਰਲੇਪ ਹੈ। ਅਨੇਕਤਾ ਵਿੱਚ ਏਕਤਾ। ਬਿਰਖ ਹੋਵੈ ਜਿਉ ਬੀਜੀਐ ਕਰਦਾ ਪਾਸਾਰਾ, ਜੜ ਅੰਦਰ ਪੇੜ ਬਾਹਰਾ ਬਹੁ ਡਾਲ ਵਿਸਥਾਰਾ, ਪੱਤ ਫੁੱਲ ਫਲ ਫਲੀ ਦਾ ਰਸ ਰੰਗ ਸਵਾਰਾ, ਵਾਸ ਨਿਵਾਸ ਉਲਾਸ ਕਰ ਹੋਏ ਵੱਡਾ ਪਰਵਾਰਾ, ਫਲ ਵਿੱਚ ਬੀਓ ਸੰਜੀਓ ਹੋਏ ਫਲ ਫਲੋ ਹਜ਼ਾਰਾ, ਆਪੇ ਆਪ ਵਰਤਦਾ ਗੁਰਮੁਖ ਨਿਸਤਾਰਾ। ਇੱਕ ਬੀਓ ਬੀਜਣ ਨਾਲ ਬ੍ਰਿਛ ਹੁੰਦਾ, ਉਹੀ ਫੈਲਾਓ ਕਰਦਾ ਹੈ। ਜੜ ਜ਼ਮੀਨ ਦੇ ਅੰਦਰ, ਪੇੜ ਬਾਹਰ ਤੇ ਬਹੁਤੇ ਟਾਹਣਿਆਂ ਦਾ ਵਿਸਥਾਰ ਹੁੰਦਾ ਹੈ। ਫਿਰ ਉਹਨਾਂ ਨਾਲ ਫਲ ਫੁੱਲ ਲੱਗਦੇ ਤੇ ਉਹਨਾਂ ਵਿੱਚ ਰਸ ਤੇ ਰੰਗ ਸਵਾਰੀਦੇ ਹਨ। ਫੁੱਲਾਂ ਤੇ ਫਲਾਂ ਵਿਖੇ ਕਈ ਵਾਸਨਾ ਪੈਦਾ ਹੋ ਕੇ ਪ੍ਰਕਾਸ਼ਦੀਆਂ ਹਨ ਤੇ ਵੱਡਾ ਪਰਿਵਾਰ ਹੋ ਜਾਂਦਾ ਹੈ। ਫਲ ਵਿੱਚ ਬੀਓ ਪੱਕਦੇ ਹਨ, ਫਿਰ ਇੱਕ ਫਲ ਤੋਂ ਹਜ਼ਾਰਾਂ ਹੀ ਫਲ ਜੰਮਦੇ ਹਨ। ਤਿਵੇਂ ਇੱਕ ਈਸ਼ਵਰ ਹੈ, ਆਪੇ ਆਪ ਸਾਰੇ ਜਗਤ ਵਿੱਚ ਵਰਤ ਰਿਹਾ ਹੈ, ਜਿਸ ਨੂੰ ਜਾਣਨ ਹਾਰੇ ਗੁਰਮੁਖਾਂ ਦਾ ਨਿਸਤਾਰਾ ਹੋ ਜਾਂਦਾ ਹੈ। ਇਸੇ ਤਰ੍ਹਾਂ ਭਾਈ ਵੱਧ ਤੋਂ ਵੱਧ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਕਥਾ ਵਿਚਾਰ ਹੁੰਦੀ। ਆਪ ਸੰਗਤਾਂ ਚੈਨਲ ਨਾਲ ਜੁੜਿਆ ਕਰੋ, ਸਬਸਕ੍ਰਾਈਬ ਸ਼ੇਅਰ ਕਰੋ, ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਓ। ਗੁਰਬਾਣੀ ਦੀ ਮਹਿਕ ਘਰ ਘਰ ਤੱਕ ਪਹੁੰਚੇ, ਇਹੀ ਸਾਡਾ ਉਪਰਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।